ਪੱਤਰਕਾਰ ਸਾਥੀਓ ਮੈਂ ਤੁਹਾਡੇ ਸਾਹਮਣੇ ਇੱਕ ਜੋ ਜੋ ਸਾਨੂੰ ਸਰਦਾਰ ਜਗਦੀਸ਼ ਸਿੰਘ ਡੱਲੇਵਾਲ ਜੀ ਦਾ ਅਹਿਮ ਮੈਸੇਜ ਮਿਲਿਆ ਕਾਕਾ ਸਿੰਘ ਕੋੜਾ ਦਾ ਇਹ ਜਿਹਦੇ ਚ ਉਹਨਾਂ ਨੇ ਕਿਹਾ ਵੀ ਇਹ ਪਬਲਿਕ ਹੋਣਾ ਚਾਹੀਦਾ ਉਹੀ ਸਾਂਝਾ ਕਰੂੰਗਾ ਉਹਨਾਂ ਨੇ ਕਿਹਾ ਵੀ ਕਾਕਾ ਸਿੰਘ ਮੈਨੂੰ ਤੁਸੀਂ politcal ਮੌਤ ਨਾ ਮਾਰ ਦਿਓ ਕਿਤੇ politcal ਮੌਤ ਦਾ ਭਾਵੇਂ ਸੀ ਵੀ ਮੈਨੂੰ ਚਿਕਾ ਸ਼ਿਕਾਇਤ ਆ ਜੇ ਮੈਨੂੰ ਤੁਹਾਡੀ ਕਿਸੇ ਕਮੀ ਕਾਰਨ ਪੁਲਿਸ ਮੈਨੂੰ ਹਕੂਮਤ ਮੈਨੂੰ ਚੱਕਣ ਚ ਕਾਮਯਾਬ ਹੋ ਗਈ ਤਾਂ ਲੋਕਾਂ ਨੇ ਇਹੀ ਕਹਿਣਾ ਵੀ ਇਹ ਇਹਨਾਂ ਨੇ ਮਿਲ ਮਲਾ ਕੇ ਸਾਰਾ ਇਹ ਡਰਾਮਾ ਰਚਿਆ ਜੇ ਇਹ ਕੁਝ ਹੋ ਗਿਆ ਤਾਂ ਸਮਝ ਲਓ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਨਾ ਮੈਨੂੰ ਹਸਪਤਾਲ ਚ ਜਾ ਕੇ ਡ੍ਰਿਪਾਂ ਲਾ ਦੇਣੀਆਂ ਨੇ ਉਹੀ ਬਾਪੂ ਸੂਰਤ ਸਿੰਘ ਆਲਾ ਹਾਲ ਮੇਰਾ ਉਹਨਾਂ ਨੇ ਕਰ ਦੇਣਾ ਨਾ ਜਿਉਂਦਿਆਂ ਚ ਨਾ ਮਰਿਆ ਚ ਇਸ ਕਰਕੇ ਉਹਨਾਂ ਨੇ ਸਪੈਸ਼ਲੀ ਕਿਹਾ ਵੀ ਆਪਣੀ ਚੌਕਸੀ ਆਪਣੀ ਪਹਿਰੇਦਾਰੀ ਆਪਣੇ ਜਿਹੜੀ ਬਲਟੇਅਰ ਫੋਰਸ ਹੈ ਇਹ ਤਾਇਨਾਤ ਕਰ ਦਿਓ ਇਹ ਜੀ ਕੋਈ ਗੱਲ ਨਾ ਹੋ ਜੇ ਵੀ ਉਹ ਮੈਨੂੰ ਇੱਥੋਂ ਜ਼ਬਰਦਸਤੀ ਚੱਕਣ ਚ ਕੰਮ ਜਾਵੋ ਹੋ ਜਾਣ ਤਾਂ ਉਹਨਾਂ ਨੂੰ ਅਸੀਂ ਕਾਕਾ ਸਿੰਘ ਕਹਿੰਦਾ ਵੀ ਉਹਦੇ ਕਹਿਤਾ ਸੀਗਾ ਵੀ ਤੁਹਾਨੂੰ ਬੈਟਲ ਵੀ ਕਰਦੇ ਆਂਗੇ ਪਰ ਤੁਸੀਂ ਇਹ ਫਿਕਰ ਕੱਢ ਦਿਓ 25 26 ਦੀ ਰਾਤ ਨੂੰ ਜੋ ਕੁਝ ਹੋਇਆ ਉਹ ਹੁਣ ਹਾਲਤ ਨਹੀਂ ਕੋਈ ਵੀ ਤਾਕਤ ਹੈ ਜਿਹੜੀ ਦੁਨੀਆ ਦੀ ਇਹ ਜ਼ੋਰਤ ਨਹੀਂ ਕਰੂਗੀ ਜੇ ਉਹ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰੂਗੀ ਤਾਂ ਕੱਲ ਵੀ ਅਸੀਂ ਕਿਹਾ ਸੀਗਾ ਵੀ ਉਹ ਐ ਨਹੀਂ ਫਿਰ ਵੀ ਪੋਲੇ ਪੈਰੀ ਹੋ ਜਾਊਗਾ ਪੂਰੀ ਇੱਥੇ ਕਹਿਣ ਦਾ ਭਾਵ ਟੱਕਰ ਹੋਊਗੀ ਦੋਨਾਂ ਧਿਰਾਂ ਦੇ ਜਿਹੜੀਆਂ ਜਾਨਾਂ ਕੈਜੂਐਲਟੀਆਂ ਹੋਣਗੀਆਂ ਇਹ ਸਰਕਾਰ ਕੰਨ ਤੇ ਲਿਖਿਆ ਪੜ੍ਹ ਲੈ ਇਹ ਤੁਸੀਂ ਬੇਫਿਕਰ ਹੋ ਜਾਓ ਅਸੀਂ ਨਹੀਂ ਕਰ ਦੇਵਾਂਗੇ ਇਹ ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀਗਾ ਤੇ ਸ਼ੇਅਰ ਕਰਨ ਨੂੰ ਅਸੀਂ ਤੁਹਾਡੇ ਮਾਧਮ ਰਾਹੀਂ ਸਾਰੀ ਕਾਕਾ ਸਿੰਘ ਕੋਰੋੜਾ ਨੇ ਉੱਥੇ ਸਟੇਜ ਤੋਂ ਵੀ ਅਨਾਉਂਸ ਕਰਤਾ ਤੁਹਾਡੇ ਵੱਲੋਂ ਰਾਹੀਂ ਅਸੀਂ ਸਾਰੇ ਉਹਨਾਂ ਦਾ ਮੈਸੇਜ ਅੱਜ ਉਹ ਪਬਲਿਕ ਨੂੰ ਵਾਇਰਲ ਕਰਨਾ ਚਾਹੁੰਦੇ ਹਾਂ ਧੰਨਵਾਦ ਔਰ